ਗੁਰੂ ਪਿਆਰੀ ਸਾਧ ਸੰਗਤ ਜੀ, ਲੋਕ ਲੱਜਿਆ, ਹਉਮੈ, ਦੁਬਿਧਾ ਤੇ ਨਿੰਦਿਆ, ਇਹ ਤਿੰਨ ਮਨ ਦੀਆਂ ਵਜਰ ਕੁਰਹਿਤਾਂ ਤੇ ਆਪਾਂ ਵਿਚਾਰ ਲਿਆ। ਹੁਣ ਜਿਹੜੀ ਮਨ ਦੀ ਚੌਥੀ ਵਜਰ ਕੁਰਹਿਤ ਹੈ, ਜਿਹਦਾ ਪ੍ਰਹੇਜ ਰੱਖਣਾ ਹੁੰਦਾ ਬਹੁਤ ਜ਼ਰੂਰੀ ਹੈ, ਜਿਹਦੇ ਬਾਰੇ ਪੜ੍ਹਦੇ ਤਾਂ ਰੋਜ਼ ਆ, ਮਨ ਜਾਣਨ ਸਭ ਬਾਤ ਜਾਣਤ ਹੀ ਔਗਣ ਕਰੇ। ਕਿਹੜੇ ਔਗਣ ਨੇ ਜਿਹੜੇ ਮਨ ਕਰਦਾ ਹੈ? ਜਾਣਬੁੱਝ ਕੇ ਕਰਦਾ ਹੈ, ਅਣਜਾਣੇ 'ਚ ਤਾਂ ਕਰਦੀ, ਜਾਣਬੁੱਝ ਕੇ ਵੀ ਕਰਦਾ। ਚੌਥਾ ਔਗਣ ਹੈ ਜੀਵਨ ਦਾ ਨਿੰਦਿਆ ਚੁਗਲੀ। ਸੱਚ ਨੂੰ ਬਿਆਨ ਕਰਨਾ ਨਿੰਦਿਆ ਚੁਗਲੀ ਨਹੀਂ। ਮੰਨ ਲਓ ਦਾਸ ਦੇ ਜੀਵਨ ਵਿੱਚ ਕੋਈ ਔਗਣ ਹੈ, ਅਗਰ ਆਪ ਜੀ ਨੂੰ ਕੋਈ ਦਾਸ ਬਾਰੇ ਪੁੱਛ ਲਏ, ਆਪ ਜੀ ਉਹ ਔਗਣ ਦੱਸ ਦਓ ਵੀ ਫਲਾਣੇ 'ਚ ਭਾਈ ਆਹ ਕਮੀ ਆ, ਉਹਦੇ 'ਚ ਆਹ ਔਗਣ ਹੈ। ਸੁਚੇਤ ਰਹਿਓ, ਸੱਚ ਨੂੰ ਬਿਆਨ ਕਰਨਾ ਨਿੰਦਿਆ ਚੁਗਲੀ ਨਹੀਂ। ਫਿਰ ਨਿੰਦਿਆ ਚੁਗਲੀ ਕਿਹੜੀ ਹੈ? ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਲਈ ਕਿਸੇ ਦੀ ਬੁਰਾਈ ਕਰਨੀ, ਇਹ ਨਿੰਦਿਆ ਚੁਗਲੀ ਹੈ। ਪਾਤਸ਼ਾਹ ਕਹਿੰਦੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਚਾਹੀਦੀ ਹੈ ਤੇ ਨਾ ਹੀ ਕਿਸੇ ਦੀ ਨਿੰਦਿਆ ਚੁਗਲੀ ਸੁਣਨੀ ਚਾਹੀਦੀ ਹੈ। ਸਮਝਾਉਣਾ ਕਰ ਰਹੇ ਨੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰੇ ਨਾ, ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਇਸ ਕਰਕੇ ਪਾਤਸ਼ਾਹ ਕਹਿੰਦੇ ਵੀ ਨਹੀਂ ਕਰਨੀ ਚਾਹੀਦੀ ਨਿੰਦਿਆ ਚੁਗਲੀ। ਨੁਕਸਾਨ ਕੀ ਹੈ? ਮਨ ਸਾਡਾ ਫੱਟੀ, ਵਿਚਾਰ ਸਾਡੇ ਕਲਮ, ਮਨ ਕਰਮ ਕਿਵੇਂ ਲਿਖਦਾ ਹੈ? ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਚਾਹੇ ਕਰਦੇ ਹਾਂ, ਚਾਹੇ ਸਾਨੂੰ ਸੁਣਨ ਵਿੱਚ ਆਨੰਦ ਆ ਰਿਹਾ, ਜਦੋਂ ਨਿੰਦਿਆ ਚੁਗਲੀ ਕਰਦੇ ਜਾਂ ਸੁਣਦੇ ਹਾਂ, ਸੱਚੇ ਪਿਤਾ ਵਾਹਿਗੁਰੂ ਜੀ ਦਾ ਫੈਸਲਾ ਹੈ ਕਿ ਅਸੀਂ ਆਪਣੇ ਕਰਮਾਂ ਵਿੱਚ ਆਪਣੇ ਹੱਥੀਂ ਆਪ ਲਿਖਣਾ ਸ਼ੁਰੂ ਕਰ ਦਿੱਤਾ ਹੈ। ਕੀ ਲਿਖਣਾ ਸ਼ੁਰੂ ਕਰਤਾ? ਜਿਵੇਂ ਹੁਣ ਟੀਚਰ ਬੱਚੇ ਨੂੰ ਆਖੇ ਵੀ ਜੋ ਲਿਖੇਗਾ ਤੇਰੇ ਲਿਖੇ ਤੇ ਫੈਸਲਾ ਕਰ ਦਿਆਂਗੇ। ਹੁਣ ਬੱਚਾ ਲਿਖ ਕੇ ਲੈ ਜਾਵੇ ਜੀ ਮੇਰਾ ਮੂੰਹ ਕਾਲਾ ਕਰਕੇ ਮੈਨੂੰ ਨਰਕਾਂ ਵਿੱਚ ਸੁੱਟਿਆ ਜਾਏ, ਇੱਥੇ ਦਾ ਜੀਵਨ ਵੀ ਨਰਕਾਂ ਵਾਲਾ ਵਰਗਾ ਬਣ ਜਾਏ ਤੇ ਅੱਗੇ ਵੀ ਨਰਕਾਂ ਵਰਗਾ ਹੋ ਜਾਏ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰੇ ਨਾ। ਸੱਚੇ ਪਾਤਸ਼ਾਹ ਦੀ ਮੂਰਖ ਚੰਗੇ ਆ, ਸਾਨੂੰ ਅਕਲ ਚਾਹੀਦੀ ਨਹੀਂ। ਮੂੰਹ ਕਾਲੇ ਤੇ ਨਿੰਦਕਾਂ, ਜਦੋਂ ਕਿਸੇ ਦੇ ਬਦਨਾਮੀ ਹੁੰਦੀ ਹੈ, ਉਹਦਾ ਮੂੰਹ ਕਾਲਾ ਕਰਕੇ ਨਰਕਾਂ 'ਚ ਸੁੱਟਣ ਵਾਲਾ ਕੰਮ ਹੋ ਜਾਂਦਾ ਹੈ। ਮਾਤ ਲੋਕ ਤੇ ਨਿੰਦਕ ਨੂੰ ਬਦਨਾਮੀ ਮਿਲਦੀ ਹੈ, ਪਰਲੋਕ ਦੇ ਵਿੱਚ ਮੂੰਹ ਕਾਲਾ ਕਰਕੇ ਨਰਕਾਂ 'ਚ ਸੁੱਟਿਆ ਜਾਂਦਾ ਹੈ। ਹੁਣ ਜਦੋਂ ਅਸੀਂ ਨਿੰਦਿਆ ਕਰਦੇ ਹਾਂ ਜਾਂ ਸੁਣਦੇ ਹਾਂ, ਅਸੀਂ ਆਪਣੇ ਕਰਮ ਵਿੱਚ ਆਪਣੇ ਹੱਥੀਂ ਆਪ ਲਿਖ ਰਹੇ ਹਾਂ। ਕੀ ਲਿਖ ਰਹੇ ਹਾਂ? ਹੇ ਸੱਚੇ ਪਿਤਾ ਵਾਹਿਗੁਰੂ, ਜੋਦੜੀ ਬੇਨਤੀ ਹੈ ਕਿ ਮੇਰਾ ਮੂੰਹ ਕਾਲਾ ਕਰਕੇ ਮੈਨੂੰ ਨਰਕਾਂ 'ਚ ਸੁੱਟਿਆ ਜਾਏ, ਮੈਂ ਨਰਕਾਂ ਦਾ ਭਾਗੀ ਬਣਨਾ ਚਾਹੁੰਦਾ। ਹੁਣ ਪਾਤਸ਼ਾਹ ਤਾਂ ਕਹਿੰਦੇ ਜੋ ਮੰਗੋਗੇ ਦਓ ਦੇ ਦਿਆਂਗੇ। ਹੁਣ ਮਨ ਜੇ ਮੰਗਣ ਲੱਗ ਜੇ ਜੀ ਮੇਰਾ ਮੂੰਹ ਕਾਲਾ ਕਰਕੇ ਨਰਕਾਂ 'ਚ ਸੁੱਟਿਆ ਜਾਏ, ਆਸ ਰੱਖਦੇ ਹਾਂ ਸੁੱਖ ਮਿਲੇਗਾ। ਪਾਤਸ਼ਾਹ ਤਾਂ ਕਹਿੰਦੇ ਜੋ ਮੰਗੇਗਾ ਮੈਂ ਦੇ ਦਿਆਂਗਾ। ਹੁਣ ਜੇ ਮਨ ਕਹਿੰਦਾ ਜੀ ਮੇਰਾ ਮੂੰਹ ਕਾਲਾ ਕਰਕੇ ਨਰਕਾਂ 'ਚ ਸੁੱਟਿਆ, ਹੁਣ ਮਨ ਫੱਟੀ ਹੈ, ਵਿਚਾਰ ਕਲਮ ਨੇ। ਵਿਚਾਰਾਂ ਦੁਆਰਾ ਅਸੀਂ ਫੱਟੀ ਕਲਮ ਦੇ ਉਹਦੇ ਤੇ ਫੱਟੀ ਤੇ ਲਿਖਣਾ ਸ਼ੁਰੂ ਕਰ ਦਿੱਤਾ ਕਿ ਸੱਚੇ ਜਦੋਂ ਨਿੰਦਿਆ ਕਰਦੇ ਹਾਂ ਜਾਂ ਸੁਣਦੇ ਹਾਂ, ਆਪਣੇ ਜੀਵਨ ਤੇ ਲਿਖਣਾ ਸ਼ੁਰੂ ਕਰ ਦਿੱਤਾ, ਸੱਚੇ ਪਾਤਸ਼ਾਹ ਮੇਰਾ ਮੂੰਹ ਕਾਲਾ ਕਰਕੇ ਮੈਨੂੰ ਨਰਕਾਂ 'ਚ ਸੁੱਟਿਆ ਜਾਏ, ਮੈਂ ਨਰਕਾਂ ਦਾ ਭਾਗੀ ਬਣਨਾ ਚਾਹੁੰਦਾ।
ਹੁਣ ਕਰਮ ਲਿਖ ਲਈਏ ਜੀ, ਮੈਂ ਨਰਕਾਂ ਦਾ ਭਾਗੀ ਬਣਨਾ ਚਾਹੁੰਦਾ, ਆਸ ਰੱਖਦੇ ਹਾਂ ਸੁੱਖ ਮਿਲੇਗਾ, ਕਦੇ ਵੀ ਨਹੀਂ ਮਿਲ ਸਕਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਨੂੰ ਸੁਚੇਤ ਕਰਨਾ ਮਾੜੀ ਗੱਲ ਨਹੀਂ ਹੈ, ਪਰ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਲਈ ਕਿਸੇ ਦੀ ਬੁਰਾਈ ਕਰਨੀ ਇਹ ਨਿੰਦਿਆ ਚੁਗਲੀ ਹੈ। ਜਦੋਂ ਅਸੀਂ ਇਹ ਨਿੰਦਿਆ ਚੁਗਲੀ ਕਰਦੇ ਹਾਂ ਜਾਂ ਸੁਣਦੇ ਹਾਂ, ਅਸੀਂ ਆਪਣੇ ਕਰਮਾਂ ਦੇ ਵਿੱਚ ਆਪ ਲਿਖਣਾ ਸ਼ੁਰੂ ਕਰ ਦਿੰਦੇ ਹਾਂ ਕਿ ਸੱਚੇ ਪਾਤਸ਼ਾਹ ਮੇਰਾ ਮੂੰਹ ਕਾਲਾ ਕਰਕੇ ਮੈਨੂੰ ਨਰਕਾਂ ਵਿੱਚ ਸੁੱਟਿਆ ਜਾਏ। ਇੱਥੇ ਦਾਸ ਫਿਰ ਬੇਨਤੀ ਕਰਦੇ ਹਾਂ, ਕਈ ਵਾਰ ਆਪਾਂ ਦੇਖਦੇ ਹਾਂ ਬਹੁਤ ਗੁਰਮੁਖਾਂ ਦਾ ਇਹ ਸੁਭਾਅ ਹੁੰਦਾ ਹੈ ਵੀ ਜੋ ਕਰਮਾਂ ਵਿੱਚ ਲਿਖਿਆ ਮਿਲੇ ਹੀ ਜਾਣਾ, ਜੋ ਕਰਮਾਂ 'ਚ ਲਿਖਿਆ ਉਹੀ ਮਿਲੇਗਾ, ਕਰਮਾਂ ਤੋਂ ਵੱਧ ਕੁਝ ਨਹੀਂ ਮਿਲ ਸਕਦਾ। ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਕਰਮ ਤੋਂ ਬਗੈਰ ਵੀ ਕੁਝ ਮਿਲ ਸਕਦਾ। ਹੁਣ ਪਾਤਸ਼ਾਹ ਵੀ ਇਹੀ ਗੱਲ ਸਮਝਾਉਂਦੇ ਨੇ, ਹਰ ਮਿਲਣੇ ਨੂੰ ਮਨ ਲੋਚਦਾ ਕਰਮ ਲਾਵਣ ਹਰ, ਕਰਮਾਂ ਤੋਂ ਬਗੈਰ ਤਾਂ ਕੁਝ ਨਹੀਂ ਮਿਲ ਸਕਦਾ। ਹੁਣ ਫਿਰ ਆਪਾਂ ਇੱਥੇ ਕਈ ਵਾਰੀ ਹੌਸਲਾ ਛੱਡਦੇ ਹਾਂ, ਜੋ ਕਰਮਾਂ 'ਚ ਲਿਖਿਆ ਮਿਲਣਾ ਤੇ ਉਹੀ ਆ, ਫਿਰ ਐਫਰਟ ਦੀ ਕੀ ਲੋੜ ਹੈ। ਜੋ ਕਰਮਾਂ ਦੇ ਵਿੱਚ ਲਿਖਿਆ ਹਰ ਹੀਲੇ ਮਿਲੇਗਾ, ਪਰ ਵਿਚਾਰ ਦਾ ਵਿਸ਼ਾ ਕਰਮ ਲਿਖਦਾ ਕੌਣ ਹੈ? ਕਰਮ ਕੋਈ ਦੂਜਾ ਨਹੀਂ ਲਿਖਦਾ, ਕਰਮ ਸਾਡਾ ਮਨ ਆਪ ਲਿਖਦਾ ਹੈ। ਫਿਰ ਆਪਾਂ ਇੱਕ ਵਾਰ ਵਿਚਾਰੀਏ, ਆਪੇ ਪੱਟੀ ਕਲਮ ਆਪ ਉੱਪਰ ਲਿਖ ਵੀ ਤੂੰ। ਪਾਤਸ਼ਾਹ ਇੱਕ ਤੇ ਫੱਟੀ ਸਾਡੀ, ਅਸੀਂ ਮਾਲਕ ਨੂੰ ਮੰਨਣੇ ਇੱਕ ਸਟੇਜ ਤੇ ਕਹਿਣਾ ਵੀ ਸੱਚੇ ਪਾਤਸ਼ਾਹ ਮੇਰੀ ਪੱਟੀਆ ਲਿਖ ਦਿਓ ਸ਼੍ਰੀ ਗੋਪਾਲ, ਇਹ ਤੁਸੀਂ ਲਿਖ ਦਿਓ ਮੇਰੇ ਮਨ ਫੱਟੀ ਤੇ। ਇੱਕ ਮਨ ਆਪਣੀ ਫੱਟੀ ਆਪ ਕਰਮ ਆਪ ਲਿਖਦਾ ਹੈ, ਕਿਉਂਕਿ ਸਰੀਰ ਜਿਹੜਾ ਇਹ ਹੁਕਮ ਦੇ ਵਿੱਚ ਹੈ, ਮਨ ਜਿਹੜਾ ਇਹ ਆਪ ਮੁਹਾਰਾ ਹੋ ਕੇ ਪੰਜਾਂ ਦੇ ਮਗਰ ਲੱਗ ਕੇ ਚੱਲ ਰਿਹਾ। ਜੇ ਅਸੀਂ ਕਰਮ ਦੇ ਵਿੱਚ ਲਿਖ ਲਵਾਂਗੇ ਜੀ ਮੇਰਾ ਮੂੰਹ ਕਲਕਾ ਕਾਲਾ ਕਰਕੇ ਨਰਕਾਂ ਸੁੱਟਿਆ ਜਾਏ, ਕਿਉਂਕਿ ਸਿਰਫ ਮਨੁੱਖਾ ਦੇਹੀ ਕਰਮ ਜੂਨੀ ਹੈ। ਇਹ ਉਹ ਜੂਨੀ ਹੈ ਜਿੱਥੇ ਮਾੜਾ ਕਰਮ ਕੱਟਿਆ ਜਾ ਸਕਦਾ, ਚੰਗਾ ਲਿਖਿਆ ਜਾ ਸਕਦਾ। ਜਿਵੇਂ ਇੱਕ ਬੱਚਾ ਮੰਨ ਲਓ ਟੀਚਰ ਕਹਿੰਦਾ ਜੋ ਲਿਖੇਗਾ ਤੇਰੇ ਲਿਖੇ ਤੇ ਫੈਸਲਾ ਕਰ ਦਿਆਂਗੇ। ਹੁਣ ਬੱਚਾ ਲਿਖ ਕੇ ਲੈ ਗਿਆ ਜੀ ਮੈਨੂੰ ਕੁੱਟਿਆ ਜਾਏ, ਮਾਰਿਆ ਜਾਏ, ਸਜ਼ਾ ਦਿੱਤੀ ਜਾਏ, ਮੈਂ ਆਹ ਸਜ਼ਾਵਾਂ ਲੈਣੀਆਂ ਚਾਹੁੰਦਾ। ਇੱਕਦਮ ਸਜ਼ਾ ਨਹੀਂ ਦਿੱਤੀ ਜਾਂਦੀ। ਹੁਣ ਬੱਚਾ ਲਿਖ ਕੇ ਲੈ ਆਇਆ ਟੀਚਰ ਦੇ ਕੋਲ, ਦੁਨੀਆ ਦੇ ਵਿੱਚ ਟੀਚਰ ਇਹੋ ਜਿਹਾ ਨਹੀਂ ਹੈ ਕੋਈ, ਪਰ ਸਾਡੇ ਜੀਵਨ ਪ੍ਰਿੰਸੀਪਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਪੰਜ ਪਿਆਰੇ ਗੁਰੂ ਰੂਪ ਨੇ, ਸਾਨੂੰ ਸਮਝਾਉਂਦੇ ਨੇ। ਕੀ ਸਮਝਾਉਂਦੇ ਨੇ? ਬੜੇ ਪਿਆਰ ਨਾਲ। ਜਿਵੇਂ ਇੱਕ ਟੀਚਰ ਹੁਣ ਬੱਚਾ ਮਾੜਾ ਲਿਖ ਕੇ ਲੈ ਆਇਆ, ਹੁਣ ਟੀਚਰ ਕੋਲ ਬਿਠਾਵੇ, ਬਿਠਾ ਕੇ ਬੱਚੇ ਨੂੰ ਸਮਝਾਵੇ ਵੀ ਦੇਖ ਮੇਰੇ ਬੱਚੇ ਤੂੰ ਗਲਤ ਲਿਖ ਲਿਆ, ਇਹਦੇ ਬਦਲੇ ਤੈਨੂੰ ਸਜ਼ਾ ਮਿਲਦੀ ਹੈ, ਤੂੰ ਕਿਉਂ ਸਜ਼ਾ ਲੈਣੀ ਚਾਹੁੰਦਾ, ਇਹਦੇ ਨਾਲ ਤਾਂ ਤੇਰਾ ਜੀਵਨ ਖਤਮ ਹੋ ਜਾਏਗਾ। ਪੂਰਾ ਸਮਝਾ ਕੇ ਇੱਕ ਸਟੇਜ 'ਤੇ ਬੱਚੇ ਨੂੰ ਮਹਿਸੂਸ ਹੁੰਦਾ ਵੀ ਮੈਂ ਗਲਤ ਲਿਖ ਬੈਠਾ, ਇਹ ਤਾਂ ਕੀ ਕਰਾਂਗਾ। ਉਹ ਕਹਿੰਦੇ ਐਂ ਕਰ, ਜੇ ਗਲਤ ਲਿਖ ਲਿਆ ਨਾ ਐਂ ਕਰ, ਇਹਨੂੰ ਮਿਟਾ ਕੇ ਦੁਬਾਰੇ ਲਿਖ ਲਿਆ, ਮੈਂ ਤੇਰਾ ਦੁਬਾਰੇ ਲਿਖਿਆ ਪ੍ਰਵਾਨ ਕਰ ਲਾਂਗਾ। ਇੱਕ ਵਾਰ ਨਹੀਂ ਤੂੰ ਸੌ ਵਾਰ ਲਿਖ, ਮੈਂ ਤੇਰਾ ਸੌ ਵਾਰ ਸੌਵੀਂ ਵਾਰ ਵੀ ਪ੍ਰਵਾਨ ਕਰ ਲਾਂਗਾ।
ਪਰ ਉਹ ਮਟੇਣਾ ਕਿਵੇਂ ਆ? ਵਿਚਾਰਿਆ ਪਹਿਲਾਂ ਵੀ ਆਪਾਂ, ਫਿਰ ਸਰਵਣ ਕਰ ਲਓ। ਇੱਕ ਦੂਜੀ ਬੋ ਲੱਖ ਹੋਇਆ, ਲੱਖ ਹੋਇਆ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਤਰ੍ਹਾਂ ਪਤ ਪਵਨੀਆਂ ਜੜੀ ਹੋਈ ਕਿ ਸੁਣ ਗੱਲਾਂ ਆਕਾਸ਼ ਕੀ ਕੀਟਾਂ। ਇਹ ਪਹਿਲਾ ਜੀਵਨ ਚਾਹੇ ਕਿਰਮਾਂ ਵਾਲਾ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਰੋਜ਼ ਪੜ੍ਹਦੇ ਆ, ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਉਹ ਤੇ ਭਰੀਏ ਮਤ ਪਾਪਾਂ ਕੇ ਸੰਗ। ਉਹ ਧੁੱਪ ਹੈ ਨਾਮ ਹੈ ਕਿ ਜਿਹੜੀ ਮਨ ਮਤ ਹੈ, ਇਹਨੂੰ ਪਾਪਾਂ ਦੀ ਮੈਲ ਆਖਿਆ, ਭਰੀ ਹੋਈ ਆ। ਅੱਜ ਮਨ ਕਾਲਾ ਸ਼ਾਹ ਹੋ ਗਿਆ, ਪਰ ਇਹ ਧੋਤੀ ਜਾ ਸਕਦੀ ਹੈ। ਕਿਵੇਂ? ਉਹ ਧੁੱਪ ਹੈ ਨਾਮ ਹੈ ਕਿ ਨਾਮ ਦੇ ਨਾਲੋਂ ਮੈਲ ਧੋਤੀ ਜਾ ਸਕਦੀ ਹੈ। ਨਾਮ ਤੱਕ ਪਹੁੰਚਣ ਦਾ ਜ਼ਰੀਆ ਗੁਰਮੰਤਰ ਹੈ। ਗੁਰਮੰਤਰ ਜਪਾਂਗੇ। ਗੁਰਮੰਤਰ ਪਰਮਾਤਮਾ ਨੂੰ ਪਾਉਣ ਲਈ ਨਹੀਂ ਹੈ, ਗੁਰਮੰਤਰ ਤੇ ਮਨ ਦੀ ਇਕਾਗਰਤਾ ਦੇ ਲਈ ਹੈ। ਤੂੰ ਤੂੰ ਕਰਤਾ ਤੂੰ ਹੁਆ। ਆ ਜਦੋਂ ਰਸਨਾ ਨਾਲ ਸ਼ੁਕਰਾਨਾ ਕਰਦੇ ਆ, ਰਸਨਾ ਤੋਂ ਇੱਥੇ ਦੱਸ ਫਿਰ ਬੇਨਤੀ ਕਰਦੇ, ਜਪਦੇ ਕੀ ਆ, ਗੱਲ ਮਾਇਨੇ ਨਹੀਂ ਰੱਖਦੀ। ਪੰਜ ਪਿਆਰਿਆਂ ਨੇ ਆਪਾਂ ਨੂੰ ਗੁਰਮੰਤਰ ਬਖਸ਼ਿਸ਼ ਕੀਤਾ, ਇਸ ਕਰਕੇ ਗੁਰਮੰਤਰ ਦਾ ਅਭਿਆਸ ਕਰਦੇ ਆ। ਪਰ ਬੜੀ ਦੁਨੀਆ ਹਰ ਕੋਈ ਗੁਰਮੰਤਰ ਨਹੀਂ ਜਪਦਾ, ਕੋਈ ਮੂਲ ਮੰਤਰ ਦਾ ਜਾਪ ਕਰਦਾ ਹੈ, ਕੋਈ ਗੁਰਮੰਤਰ, ਕੋਈ ਰਾਮ, ਕੋਈ ਕ੍ਰਿਸ਼ਨ, ਕੋਈ ਅੱਲਾ। ਸ੍ਰਿਸ਼ਟੀ ਵਿੱਚ ਅਸੰਖਾਂ ਹੀ ਜੀਵਨ ਨੇ। ਜਪਦੇ ਕੀ ਆ, ਗੱਲ ਮਾਇਨੇ ਨਹੀਂ ਰੱਖਦੀ, ਗੱਲ ਮਾਇਨੇ ਰੱਖਦੀ ਹੈ ਮੇਰਾ ਧਿਆਨ ਮੇਰੀ ਆਵਾਜ਼ ਵਿੱਚ ਇਕਾਗਰ ਹੋ ਰਿਹਾ ਜਾਂ ਨਹੀਂ। ਚਾਹੇ ਅਸੀਂ ਗੁਰਬਾਣੀ ਪੜ੍ਹ ਕੇ ਸੁਣ ਕੇ ਵਿਚਾਰ ਰਹੇ ਹਾਂ, ਚਾਹੇ ਅਸੀਂ ਗੁਰਮੰਤਰ ਨੂੰ ਜਪ ਕੇ ਸੁਣ ਰਹੇ ਹਾਂ, ਵਿਚਾਰ ਰਹੇ ਹਾਂ, ਚਾਹੇ ਅਸੀਂ ਮੂਲ ਮੰਤਰ ਦਾ ਜਾਪ ਕਰ ਰਹੇ ਹਾਂ, ਚਾਹੇ ਅਸੀਂ ਕਿਸੇ ਸ਼ਬਦ ਦੀ ਆਰਾਧਨਾ ਕਰਦੇ ਹਾਂ, ਚਾਹੇ ਕੋਈ ਓਮ ਜਪਦਾ, ਚਾਹੇ ਕੋਈ ਰਾਮ ਜਪਦਾ, ਜਪਦਾ ਕੀ ਹੈ ਇਹ ਗੱਲ ਪਿੱਛੇ ਰਹਿ ਜਾਂਦੀ ਹੈ। ਧੁਨ ਦੇ ਵਿੱਚ ਧਿਆਨ ਰੱਖ ਕੇ ਜਪਣਾ ਇਹ ਜੀਵਨ ਹੈ। ਪੁਰਖ ਸਵਾਸ ਦੇਣ ਵਾਲੇ ਨੂੰ, ਆ ਖਾਲੀ ਖਲਾ ਨੂੰ, ਸਪੇਸ ਨੂੰ ਪੁਰਖ ਆਖਿਆ, ਸਾਨੂੰ ਜੀਵ ਇਸ ਨਹੀਂ ਆਖਿਆ। ਪੁਰਖ ਮੈਂ ਨਾਰ, ਨਾਰ ਮੇ ਪੁਰਖਾ, ਸਾਡੇ ਅੰਦਰ ਪਰਮਾਤਮਾ ਆਪ ਬੈਠਾ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ। ਕਿਵੇਂ ਬੁੱਝਿਆ ਜਾ ਸਕਦਾ? ਕਹਿੰਦੇ ਧੁਨ ਮੈਂ ਧਿਆਨ, ਧੁਨ ਜੋ ਆਵਾਜ਼ ਰਸਨਾ ਤੋਂ ਪ੍ਰਗਟ ਹੋਈ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ ਸ਼ਬਦ ਗੁਰੂ। ਆ ਜੋ ਸ਼ਬਦ ਦੀ ਧੁਨ, ਜਦੋਂ ਤੱਕ ਅੱਖਰ ਲਿਖੇ ਨੇ, ਅੱਖਰ ਨੇ, ਜਦੋਂ ਉਹਨਾਂ ਅੱਖਰਾਂ ਨੂੰ ਰਸਨਾ ਤੋਂ ਪ੍ਰਗਟ ਕਰਦੇ ਧੁਨ ਬਣ ਜਾਂਦੀ ਹੈ। ਧੁਨ ਦੇ ਵਿੱਚ ਧਿਆਨ ਰੱਖਣਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਜਦੋਂ ਧੁਨ ਵਿੱਚ ਆਪਣੇ ਬੋਲੇ ਨੂੰ ਆਪ ਸੁਣਾਂਗੇ, ਸੁਣਨ ਤੋਂ ਜੀਵਨ ਸ਼ੁਰੂ ਹੁੰਦਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਜਦੋਂ ਅਸੀਂ ਆਪਣੇ ਬੋਲੇ ਨੂੰ ਆਪ ਸੁਣਨ ਲੱਗੇ, ਉੱਥੋਂ ਮਨ ਦੀ ਭਗਤੀ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ। ਕਿਵੇਂ ਬੁੱਝਿਆ ਜਾ ਸਕਦਾ ਹੈ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਅਕਥ ਕੀ ਹੈ? ਅਕਥ ਕਹਿੰਦੇ ਨੇ ਜਿਹੜਾ ਹੈ ਪਰ ਦਿਖਾਈ ਨਹੀਂ ਦਿੰਦਾ। ਮਨ ਹੈ, ਦਿਖਾਈ ਨਹੀਂ ਦਿੰਦਾ। ਮਨ ਤੇ ਮੈਲ ਲੱਗਦੀ ਆ, ਮਨ ਨੂੰ ਧੋਣ ਦਾ ਤਰੀਕਾ ਹੈ। ਸਾਰੀ ਖੇਡ ਅੰਤਰਾਤਮਾ ਦੀ ਸਾਰੀ ਖੇਡ ਹੀ ਅਕਥ ਹੈ।
ਜਦੋਂ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰਦੇ ਹਾਂ, ਉਦੋਂ ਮਾਲਕ ਸਾਡੇ ਮਨ ਨੂੰ ਜਗਾਉਂਦਾ, ਜਿਸੇ ਜਗਾਵੇ ਪਿਆਵੇ। ਇਹ ਰਸ ਅਕਥ ਕਥਾ ਤੇ ਨ ਜਾਣੀ, ਉਸ ਨੂੰ ਅਕਥ ਦਾ ਭੇਦ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੁਨ ਦੇ ਵਿੱਚ ਆਪਣੀ ਆਵਾਜ਼ ਵਿੱਚ ਧਿਆਨ ਰੱਖ ਕੇ ਸਿਮਰਨ ਕਰੀਏ। ਪੰਜਾਂ ਪਿਆਰਿਆਂ ਆਪਾਂ ਨੂੰ ਵਾਹਿਗੁਰੂ ਮੰਤਰ ਬਖਸ਼ਿਆ। ਵਾਹਿਗੁਰੂ ਗੁਰਮੰਤਰ ਜੋ ਆਪਾਂ ਜਪਦੇ ਹਾਂ, ਵਾਹਿਗੁਰੂ ਦਾ ਮਤਲਬ ਕੀ ਹੈ? ਜਿਵੇਂ ਆਪਾਂ ਕਿਤੇ ਜਾਂਦੇ ਹਾਂ, ਆਪਾਂ ਨੂੰ ਕੋਈ ਚੀਜ਼ ਚੰਗੀ ਲੱਗਦੀ ਵਸਤ ਕੋਈ, ਆਪਾਂ ਕਹਿੰਦੇ ਵਾਹ ਵਾਹ ਵੀ ਵਾਹ। ਅਚਰਜ ਨੂੰ ਵਾਹ ਕਹਿੰਦੇ, ਵਾਹ ਕਿਹਦੀ ਵਾਹ ਵਾਹ? ਸ਼ਬਦ ਗੁਰੂ ਦੀ, ਗੁਰੂ ਦੀ ਵਾਹ ਵਾਹ, ਵਾਹ ਗੁਰੂ ਵੀ ਸੱਚੇ ਪਾਤਸ਼ਾਹ ਤੂੰ ਬੇਅੰਤ ਹੈ। ਜਾਪ ਸਾਹਿਬ ਸਾਰੀ ਅਕਾਲ ਉਸਤਤ ਹੈ। ਜਾਪ ਸਾਹਿਬ ਜੋ ਆਪਾਂ ਪੜ੍ਹਦੇ ਹਾਂ ਸਾਰੀ ਅਕਾਲ ਉਸਤਤ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰਮੰਤਰ ਜਪਦੇ ਹਾਂ, ਵਾਹਿਗੁਰੂ ਵੀ ਸੱਚੇ ਪਾਤਸ਼ਾਹ ਤੂੰ ਬੇਅੰਤ ਹੈ। ਸਤਿਗੁਰ ਵੱਡਾ ਕਰ ਸਲਾਹੀਏ, ਬੇਅੰਤ ਕਰਕੇ ਸਲਾਹੀਏ ਉਹਨੂੰ, ਤੇ ਸਾਡੀ ਸੋਚ ਵੀ ਬੇਅੰਤ ਹੋ ਜਾਏਗੀ, ਇਹਦੇ 'ਚ ਵਸ ਵੀ ਬੇਅੰਤ ਜਾਏਗਾ। ਉਹ ਪਰਮਾਤਮਾ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਿਮਰਨ ਜ਼ਰੂਰ ਕਰੀਏ। ਬੇਨਤੀ ਹੈ ਦਾ ਆਪ ਦਾਸ ਦੀ, ਦਾਸ ਵੈਸੇ ਬੇਨਤੀ ਜਲਦੀ ਕਰਦਾ ਨਹੀਂ, ਕਈ ਵਾਰ ਸ਼ੇਅਰ ਕਰਨਾ ਰਹਿ ਜਾਂਦਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Sikh Parchar Channel. ਅਗਰ ਆਪ ਜੀ ਨੇ ਸਬਸਕ੍ਰਾਈਬ ਕੀਤਾ ਹੋਏਗਾ, ਜਦੋਂ ਵੀ ਇਹਦੇ 'ਚ ਕੋਈ ਵੀਡੀਓ ਪਾਉਣੇ ਆਪ ਜੀ ਤੱਕ ਪਹੁੰਚ ਜਾਏਗਾ ਲਿੰਕ। ਸੋ ਆਪ ਜੀ ਉਹਦਾ ਆਨੰਦ ਮਾਣ ਸਕਦੇ ਹੋ, ਅਟੈਂਡ ਕਰ ਸਕਦੇ ਹੋ, ਤੇ ਆਪ ਵੀ ਇਹਨੂੰ ਲਾਈਕ ਕਰੋ ਤੇ ਅੱਗੇ ਹੋਰ ਗੁਰਮੁਖ ਆਪਣੇ ਜਿਹੜੇ ਨੇ ਉਹਨਾਂ ਤੱਕ, ਜੇ ਆਪ ਜੀ ਨੂੰ ਇਹ ਵਿਚਾਰ ਚੰਗੇ ਲੱਗਣ ਤੇ ਉਹਨਾਂ ਤੱਕ ਜ਼ਰੂਰ ਪਹੁੰਚਾਓ। ਦਾਸ ਦੀ ਤਾਂ ਇੱਕੋ ਹੀ ਬੇਨਤੀ, ਇੱਕੋ ਹੀ ਆਸ ਹੈ, ਸੰਮਨ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਆਪ ਜੀ ਸਿੱਖ ਸੰਗਤ ਦੀਆਂ ਅਸੀਸਾਂ ਚਾਹੀਦੀਆਂ, ਮਾਲਕ ਨੇ ਜੀਵਨ ਦਿੱਤਾ ਹੈ, ਇਹ ਜੀਵਨ ਨਿਭ ਜਾਏ, ਅੰਤਮ ਸਵਾਸ ਤੱਕ ਇਹ ਜੀਵਨ ਨਿਭ ਜਾਏ। ਸੋ ਇਹੀ ਜੋਦੜੀਆਂ ਬੇਨਤੀਆਂ ਕਰਨ ਦੇ ਲਈ ਆਪ ਜੀ ਸਿੱਖ ਸੰਗਤ ਦੇ ਸਨਮੁਖ ਹੋਣ ਦਾ ਸੁਭਾਗ ਬਖਸ਼ਿਸ਼ ਹੁੰਦਾ ਹੈ। ਆਓ ਇੱਕ ਅੱਧਾ ਮਿੰਟ ਫਿਰ ਸਿਮਰਨ ਕਰਕੇ ਫਤਿਹ ਬੁਲਾਈਏ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।